ਮੇਕਅਪ ਨਹੀਂ ਕੀਤਾ, ਆਹ ਪਕੌੜੇ ਤੋਂ ਪਾ ਪਲੇਟ ਦੇ ਨਾਲ।
ਹਾਂਜੀ, ਥੋੜਾ ਨਾਲ ਨਾਲ ਹੋ ਜਾਣ। ਇੱਧਰ ਦੇਖੋ ਸਾਹਮਣੇ।
ਕਾਕੇ ਕਿੱਥੇ ਗਏ? ਕਾਕੇ।
ਇੱਕ ਮਿੰਟ ਰੁਕ ਕੇ ਜੀ। ਕਰਦੇ ਕਰਦੇ।
ਪੁਰਸ਼ ਸੰਤ ਬਾਬਾ ਬਲਵੀਰ ਸਿੰਘ ਜੀ ਨਿਰਮਲ ਕੁਟੀਆ ਸੀਚੇਵਾਲ ਵਾਲੇ ਔਰ ਸੰਤ ਦਇਆ ਸਿੰਘ ਜੀ ਟਾਹਲੀਵਾਲ ਵਾਲੇ, ਉਹ ਵੀ ਪਹੁੰਚੇ ਨੇ। ਸੋ ਇਹਨਾਂ ਮਹਾਂਪੁਰਸ਼ਾਂ ਦਾ ਸੇਵਕ ਪਰਿਵਾਰ ਵੱਲੋਂ ਔਰ ਦਾਸਰਿਆ ਵੱਲੋਂ ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਪਹੁੰਚਣ ਤੇ ਕੋਟ ਕੋਟ ਧੰਨਵਾਦ ਹੈ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਵਿੱਚ ਸਤਿਗੁਰ ਦੇ ਇਲਾਹੀ ਦਰਸ਼ਨਾਂ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਸਾਧ ਸੰਗਤ, ਰਸਨਾ ਪਵਿੱਤਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਗੁਰਮੁਖ ਪਰਿਵਾਰ ਹਰਨੇਕ ਸਿੰਘ ਤੇ ਸਮੂਹ ਰਿਸ਼ਤੇਦਾਰ ਸਾਕ ਸੰਬੰਧੀ ਤੇ ਸੋਹਲ ਖਾਲਸਾ ਤੋਂ ਹਾਕਮ ਸਿੰਘ ਦਾ ਪਰਿਵਾਰ ਤੇ ਜਿੱਥੇ ਸਾਰੇ ਇਲਾਕਾ ਨਿਵਾਸੀ ਸੰਗਤਾਂ ਪਹੁੰਚੀਆਂ, ਉੱਥੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਦਇਆ ਸਿੰਘ ਜੀ ਗੁਰਦੁਆਰਾ ਟਾਹਲੀ ਸਾਹਿਬ ਦਲੇਰ ਖਾਨਪੁਰ ਤੋਂ ਪਹੁੰਚੇ। ਅਸੀਂ ਸਾਰਿਆਂ ਦਾ ਹਿਰਦੇ ਚੋਂ ਧੰਨਵਾਦ ਕਰਦੇ ਹਾਂ, ਮਹਾਂਪੁਰਸ਼ਾਂ ਦਾ ਧੰਨਵਾਦ ਕਰਦੇ ਹਾਂ। ਸੋ ਗੁਰੂ ਪਿਆਰਿਓ, ਆਪਾਂ ਪਾਤਸ਼ਾਹ ਦੇ ਚਰਨਾਂ ਦੇ ਵਿੱਚੋਂ ਅਸੀਸਾਂ ਲੈਣ ਵਾਸਤੇ, ਬਖਸ਼ਿਸ਼ਾਂ ਲੈਣ ਵਾਸਤੇ, ਗੁਰੂ ਦੀਆਂ ਬਖਸ਼ਿਸ਼ਾਂ ਲੈਣ ਵਾਸਤੇ ਇਕੱਤਰ ਹੋਏ ਹਾਂ। ਦੇਹੋ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਗੁਰੂ ਪਾਤਸ਼ਾਹ ਦੀਆਂ ਅਸੀਸਾਂ, ਰਿਸ਼ਤੇਦਾਰ, ਸਾਕ ਸੰਬੰਧੀ ਜੋ ਵੀ ਆਪਾਂ ਇਕੱਠੇ ਹੁੰਨੇ ਆ, ਸਾਡਾ ਮਕਸਦ ਇਹੀ ਹੁੰਦਾ ਕਿ ਜਿਸ ਕਾਰਜ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ, ਗੁਰੂ ਪਾਤਸ਼ਾਹ ਕਿਰਪਾ ਕਰਨ, ਬਖਸ਼ਿਸ਼ ਕਰਨ। ਜੋ ਰਿਸ਼ਤਾ ਅੱਜ ਜੁੜ ਰਿਹਾ, ਸੋ ਵਾਹਿਗੁਰੂ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖ ਕੇ ਦੋਨਾਂ ਪਰਿਵਾਰਾਂ ਨੂੰ, ਦੋਨਾਂ ਸੁਭਾਗ ਜੋੜੀ ਨੂੰ ਸਤਿਗੁਰੂ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣ, ਨਾਮ ਦੀ ਦਾਤ ਬਖਸ਼ਣ, ਚਰਨਾਂ ਦਾ ਪਿਆਰ ਬਖਸ਼ਣ। ਸੋ ਗੁਰੂ ਪਿਆਰਿਓ, ਬਹੁਤ ਵੱਡੀ ਲੋੜ ਆ ਜਿਸ ਯੁੱਗ ਦੇ ਵਿੱਚ ਅਸੀਂ ਲੰਘ ਰਹੇ ਹਾਂ, ਜਿਹਨੂੰ ਅਸੀਂ ਵਿਗਿਆਨ ਦਾ ਯੁੱਗ ਕਹਿੰਦੇ ਹਾਂ, ਜਿਹਨੂੰ ਅਸੀਂ ਕਲਾ ਦਾ ਯੁੱਗ ਕਹਿੰਦੇ ਹਾਂ, ਜਿਹਨੂੰ ਅਸੀਂ 21ਵੀਂ ਸਦੀ ਦੇ ਵਿੱਚ ਅਸੀਂ ਪ੍ਰਵੇਸ਼ ਹੋ ਗਏ ਹਾਂ। ਸੋ ਇਸ ਯੁੱਗ ਦੇ ਵਿੱਚ ਹਰ ਚੀਜ਼ ਜਿਹੜੀ ਹੈ ਉਹ ਤਰੱਕੀ ਕਰ ਰਹੀ ਹੈ। ਦੁਨੀਆ ਦਾ ਫਾਸਲਾ ਜਿਹੜਾ ਹੈ ਉਹ ਖਤਮ ਹੋ ਰਿਹਾ। ਅੱਜ ਇੱਕ ਸੈਕਿੰਡ ਦੇ ਵਿੱਚ ਇੱਥੇ ਦਾ ਬੋਲਿਆ ਹੋਇਆ ਦੁਨੀਆ ਭਰ ਦੇ ਵਿੱਚ ਦੇਖਿਆ ਤੇ ਸੁਣਿਆ ਜਾ ਸਕਦਾ। ਸੋ ਜਿਸ ਤਰ੍ਹਾਂ ਵਿਗਿਆਨ ਨੇ ਤਰੱਕੀ ਕੀਤੀ ਹੈ, ਮਨੁੱਖ ਬਹੁਤ ਬਰੀਕੀਆਂ ਦੇ ਵੱਲ ਸੰਸਾਰਿਕ ਪਦਾਰਥਾਂ ਦੇ ਵਿੱਚ, ਸੰਸਾਰਿਕ ਯਾਤਰਾਵਾਂ ਦੇ ਵਿੱਚ, ਸੰਸਾਰ ਦੇ ਵਿੱਚ ਵਿਚਰਦਿਆਂ ਅੱਜ ਵਿਗਿਆਨ ਬਹੁਤ ਬਰੀਕੀਆਂ ਦੇ ਵਿੱਚ ਅੱਗੇ ਨੂੰ ਵਧ ਰਹੀ ਹੈ। ਤੇ ਜੋ ਬਰੀਕੀਆਂ, ਜੋ ਗਹਿਰਾਈਆਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਅੱਜ ਤੋਂ 500 ਸਾਲ ਪਹਿਲਾਂ ਸਾਡੇ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਅਸੀਂ ਬਾਣੀ ਤੋਂ ਦੂਰ ਹੁੰਦੇ ਜਾ ਰਹੇ ਹਾਂ, ਸੰਸਾਰ ਦੇ ਵਿੱਚ ਲਿਪਤ ਹੁੰਦੇ ਜਾ ਰਹੇ ਹਾਂ। ਸੰਸਾਰ ਜਿਹੜਾ ਹੈ ਉਹਦੇ ਨਾਲ ਜਿਹੜਾ ਹੈ ਅਸੀਂ ਪਰਪੱਕ ਹੁੰਦੇ ਜਾ ਰਹੇ ਹਾਂ। ਪਰ ਗੁਰਮੁਖ ਪਿਆਰਿਓ, ਬਹੁਤ ਵੱਡੀ ਲੋੜ ਅੱਜ ਸਾਨੂੰ ਸੋਚਣ ਦੀ ਕਿ ਅੱਜ ਵੀ ਉਹ ਅਟਲ ਸਚਾਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੋ 500 ਸਾਲ ਪਹਿਲਾਂ ਪਾਤਸ਼ਾਹ ਨੇ ਉਚਾਰਨ ਕੀਤੀ, ਅੱਜ ਵੀ ਉਨੀ ਕਾਰਗਰ ਆ, ਅੱਜ ਵੀ ਉਨੀ ਰੂਹਾਨੀਅਤ ਦੇ ਮਾਰਗ ਦੇ ਉੱਤੇ ਸਾਨੂੰ ਚੱਲਣ ਵਾਸਤੇ ਰਸਤਾ ਦੱਸਦੀ ਹੈ। ਸੋ ਅਸੀਂ ਜਿੱਥੇ ਗੁਰੂ ਪਾਤਸ਼ਾਹ ਦੇ ਬਚਨਾਂ ਨੂੰ ਮੰਨਣਾ, ਉਹਨਾਂ ਨੂੰ ਹਿਰਦੇ ਵਿੱਚ ਵਸਾਉਣਾ, ਗੁਰੂ ਮਹਾਰਾਜ ਦੇ ਦੱਸੇ ਹੋਏ ਉਪਦੇਸ਼ ਨੂੰ ਹਿਰਦੇ ਵਿੱਚ ਵਸਾਉਣਾ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਉਹ ਅੰਮ੍ਰਿਤ ਦਾ ਸਵਾਦ, ਉਹ ਅੰਮ੍ਰਿਤ ਦਾ ਰਸ ਸਾਨੂੰ ਪ੍ਰਾਪਤ ਹੋ ਜਾਏ, ਉਹਦੇ ਵਾਸਤੇ ਅਸੀਂ ਯਤਨ ਕਰ ਰਹੇ ਹਾਂ। ਸੋ ਉਹਦੇ ਨਾਲ ਨਾਲ ਜੋ ਇਹ ਸਾਡੇ ਸੰਸਾਰੀ ਵਿਹਾਰ, ਕਾਰ ਵਿਹਾਰ ਆ, ਇਹਨਾਂ ਨੂੰ ਵੀ ਅਸੀਂ ਕਰਨਾ, ਪਰ ਇਹ ਸੰਸਾਰ ਦੇ ਕਾਰੋ ਵਿਹਾਰ ਕਰਦੇ ਆ ਸਾਡਾ ਮਨ ਗੁਰੂ ਚਰਨਾਂ ਦੇ ਵਿੱਚ ਹੋਵੇ। ਹਾਥ ਪਾਉ ਕਰ ਕਾਜ ਕਾਮ ਸਭ ਚੀਤ ਨਿਰੰਜਣ ਨਾਲ। ਕੋਈ ਵੀ ਕਾਰਜ ਕਰਦੇ ਆ, ਕੋਈ ਵੀ ਖੁਸ਼ੀ ਦਾ ਕਾਰਜ ਹੋਵੇ, ਗਮੀ ਦਾ ਕਾਰਜ ਹੋਵੇ, ਆਪਾਂ ਸਤਿਗੁਰ ਦੀ ਟੇਕ ਲੈਂਦੇ ਆ, ਸਤਿਗੁਰ ਦਾ ਆਸਰਾ ਲੈਂਦੇ ਆ। ਗੁਰਮੁਖ ਪਰਿਵਾਰ ਨੇ ਸਤਿਗੁਰਾਂ ਦੀ ਟੇਕ ਲਈ ਆ, ਇਲਾਹੀ ਬਾਣੀ ਦੇ ਭੋਗ ਪਏ ਹਨ, ਕੀਰਤਨ ਇਲਾਹੀ ਹੋਇਆ, ਸੋ ਆਪ ਗੁਰੂ ਸੰਗਤਾਂ ਨੇ ਸਰਵਣ ਕੀਤਾ। ਸੋ ਅੱਜ ਜੋ ਲੋੜ ਹੈ ਸਮੇਂ ਦੀ, ਅੱਜ ਸਾਡੇ ਸਮਾਜ ਦੇ ਵਿੱਚ ਜੋ ਚੁਣੌਤੀਆਂ ਹੈ ਉਹ ਇਹ ਆ ਕਿ ਇੱਕ ਪਾਸੇ ਤਾਂ ਵਾਤਾਵਰਣ ਦਾ ਪ੍ਰਦੂਸ਼ਣ ਹੋ ਰਿਹਾ, ਜੋ ਬਾਣੀ ਦੇ ਦੱਸੇ ਹੋਏ ਰਾਹ ਤੋਂ ਅਸੀਂ ਭਟਕ ਰਹੇ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤੇ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਸੋ ਅਸੀਂ ਕਾਦਰ ਨੂੰ ਕੁਦਰਤ ਵਿੱਚੋਂ ਦੇਖਣ ਦੀ ਬਜਾਏ ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਹਾਂ, ਕੁਦਰਤੀ ਸੋਮਿਆਂ ਦਾ ਖਿਲਵਾੜ ਕਰ ਰਹੇ ਹਾਂ, ਵਾਤਾਵਰਣ ਦਾ ਪੋਲਿਊਸ਼ਨ ਕਰ ਰਹੇ ਹਾਂ।
ਉਹ ਸਾਰਾ ਕੁਝ ਦਾ ਅਸਰ ਸਾਡੇ ਕਾਰੋ ਵਿਹਾਰ ਜੀਵਨ ਦੇ ਉੱਤੇ ਪੈ ਰਿਹਾ। ਅੱਜ ਦੇਖ ਰਹੇ ਹਾਂ ਕਿ ਜਿੱਥੇ ਵਾਤਾਵਰਣ ਦਾ ਪ੍ਰਦੂਸ਼ਣ ਆ, ਉੱਥੇ ਸਮਾਜਿਕ ਕੁਰੀਤੀਆਂ, ਸਮਾਜਿਕ ਬੁਰਾਈਆਂ, ਉਹਦੇ ਨਾਲ ਨਾਲ ਜਿਹੜਾ ਹੈ ਅੱਜ ਪਤਿਤ ਪੁਣਾ, ਨਸ਼ੇ, ਇਹ ਸਾਡੇ ਸਮਾਜ ਨੂੰ ਘੁਣ ਵਾਂਗੂ ਖਾ ਰਹੇ ਆ। ਕਿਸੇ ਵੇਲੇ ਰਿਸ਼ਤਾ ਕਰਦੇ ਸੀ, ਦੇਖਦੇ ਸੀ ਕਿ ਬੱਚਾ ਜਿਹੜਾ ਹੈ ਪੜ੍ਹਿਆ ਲਿਖਿਆ ਹੋਵੇ ਜਾਂ ਉਹਦੇ ਕੋਲ ਜ਼ਮੀਨ ਜਾਇਦਾਦ ਹੋਵੇ, ਪਰਿਵਾਰ ਦੇਖਦੇ ਸੀ ਵਧੀਆ ਹੋਵੇ, ਪਰ ਅੱਜ ਇਹ ਦੇਖਣਾ ਪੈ ਰਿਹਾ ਕਿ ਬੱਚਾ ਨਸ਼ੇ ਨਾ ਖਾਂਦਾ ਹੋਵੇ, ਹੋਰ ਚੀਜ਼ਾਂ ਸਾਰੀਆਂ ਫੇਰ ਹੀ ਠੀਕ ਹੈ। ਜੇ ਬੱਚਾ ਨਸ਼ੇ ਖਾਂਦਾ ਤੇ ਫੇਰ ਬਜ਼ੁਰਗਾਂ ਦੀ ਕੀਤੀ ਹੋਈ ਕਮਾਈ ਵੀ ਜਿਹੜੀ ਹੈ ਉਹ ਰੋੜ ਸਕਦਾ। ਸੋ ਅੱਜ ਜਿਹੜਾ ਨਸ਼ਿਆਂ ਵੱਲੋਂ ਸਾਡੀ ਨੌਜਵਾਨ ਪੀੜ੍ਹੀ ਦਾ ਰੁਝਾਨ ਵਧਿਆ, ਇਹ ਸਾਰਾ ਕੁਝ ਇਹਦਾ ਕਾਰਨ ਹੈ ਵਾਤਾਵਰਣ ਦਾ ਪ੍ਰਦੂਸ਼ਣ। ਜੈਸਾ ਅੰਨ ਤੈਸਾ ਮਨ, ਜੈਸਾ ਦੁੱਧ ਤੈਸੀ ਬੁੱਧ, ਜੈਸਾ ਪਾਣੀ ਤੈਸਾ ਪ੍ਰਾਣੀ। ਅੱਜ ਸਾਡਾ ਅੰਨ ਵੀ ਸ਼ੁੱਧ ਨਹੀਂ ਤੇ ਮਨ ਕਿੱਥੋਂ ਸ਼ੁੱਧ ਹੋਊਗਾ? ਜੋ ਅਸੀਂ ਖਾਂਦੇ ਆ, ਆਊਟਪੁੱਟ ਉਹਦੀ ਆਉਣੀ ਹੈ। ਜੇ ਅਸੀਂ ਮਾੜਾ ਖਾਂਦੇ ਆ ਤਾਂ ਮਾੜੇ ਹੀ ਵਿਚਾਰ ਜਿਹੜੇ ਆ ਰਸਨਾ ਤੇ ਆਉਣਗੇ, ਵਧੀਆ ਵਿਚਾਰ ਨਹੀਂ ਆ ਸਕਦੇ। ਮਾੜਾ ਖਾਂਦੇ ਆ, ਮਾੜੀ ਸੋਚ ਪੈਦਾ ਕਰੂਗੀ, ਮਾੜੇ ਪਾਸੇ ਨੂੰ ਮਨ ਨੂੰ ਲਿਜਾਊਗੀ। ਸੋ ਅੱਜ ਬਹੁਤ ਵੱਡੀ ਲੋੜ ਆ ਕਿ ਜੋ ਅਸੀਂ ਖਾ ਰਹੇ ਹਾਂ ਉਹ ਵੀ ਸ਼ੁੱਧ ਨਹੀਂ, ਜੋ ਅਸੀਂ ਪੀ ਰਹੇ ਹਾਂ ਉਹ ਵੀ ਸ਼ੁੱਧ ਨਹੀਂ, ਤੇ ਜੋ ਇਸ ਹਵਾ ਵਿੱਚ ਸਾਹ ਲੈ ਰਹੇ ਹਾਂ ਉਹ ਵੀ ਸ਼ੁੱਧ ਨਹੀਂ। ਇਸੇ ਵਾਸਤੇ ਭ੍ਰਿਸ਼ਟਾਚਾਰ ਜਿਹੜਾ ਉਹ ਚਰਮ ਸੀਮਾ ਤੇ ਹੈ, ਹੇਰਾ ਫੇਰੀ, ਠੱਗੀ, ਹਰ ਇੱਕ ਦੀ ਕੋਸ਼ਿਸ਼ ਆ ਕਿ ਅਸੀਂ ਦੂਸਰੇ ਨੂੰ ਠੱਗ ਲਈਏ, ਦੂਸਰੇ ਦਾ ਲੁੱਟ ਲਈਏ, ਦੂਸਰੇ ਨੂੰ ਖਾ ਲਈਏ। ਇਹ ਜਿਹੜਾ ਹੈ ਵਾਤਾਵਰਣ ਦੇ ਪੋਲੂਸ਼ਨ ਦੇ ਲੱਛਣ ਆ। ਸੋ ਉਹਦੇ ਨਾਲ ਨਾਲ ਇੱਕ ਬਹੁਤ ਵੱਡੀ ਜਿਹੜੀ ਪਿਛਲੇ ਸਮਿਆਂ ਦੇ ਵਿੱਚ ਵੀ ਸੀ ਇਹ ਬਿਮਾਰੀ ਤੇ ਅੱਜ ਵੀ ਹੈ, ਜਿਹੜੀ ਵਿਆਹਾਂ ਦੇ ਉੱਤੇ ਅਸੀਂ ਕਰੋੜਾਂ ਰੁਪਏ ਖਰਚ ਕਰਦੇ ਹਾਂ, ਵੱਡੇ ਵੱਡੇ ਪੈਲਸ ਬੁੱਕ ਕਰਦੇ ਹਾਂ, ਬਹੁਤ ਕੁਝ ਵੱਖਰੀਆਂ ਵੱਡੀਆਂ ਕਿਸਮ ਦੀਆਂ ਸ਼ਰਾਬਾਂ, ਬਹੁਤ ਕੁਝ ਇਹੋ ਜਿਹਾ ਪਰੋਸਦੇ ਹਾਂ ਜਿਹਦਾ ਰਾਹ ਦੇ ਨਾਲ, ਵਿਆਹ ਦੇ ਨਾਲ ਕੋਈ ਸੰਬੰਧ ਨਹੀਂ। ਸੋ ਇੱਕ ਗਰੀਬ ਵਾਸਤੇ ਇੱਕ ਤਕੜਾ ਹੈ, ਬਾਹਰੋਂ ਆਇਆ, ਉਹਦਾ ਪੈਸੇ ਖਰਚ ਦਿੰਦਾ, ਫਾਇਦਾ ਉਹਨੂੰ ਵੀ ਕੁਝ ਨਹੀਂ ਹੁੰਦਾ ਉਹਦਾ, ਭਾਵੇਂ ਜਿੰਨਾ ਮਰਜ਼ੀ ਖਰਚ ਕਰ ਲਓ, ਬਾਅਦ ਵਿੱਚ ਅੱਧੇ ਕੁ ਗੁੱਸੇ ਹੀ ਹੁੰਦੇ ਆ, ਕਿਉਂਕਿ ਜੇ ਕਾਰਜ ਵਧੀਆ ਨਹੀਂ ਤੇ ਉਹਦੇ ਰਿਜ਼ਲਟ ਵੀ ਵਧੀਆ ਨਹੀਂ ਆਉਂਦੇ। ਪਰ ਜੇਕਰ ਇਹ ਅਸੀਂ ਵਿਆਹ ਸ਼ਾਦੀਆਂ ਅਸੀਂ ਸਧਾਰਨ ਕਰਨੀਆਂ ਸ਼ੁਰੂ ਕਰ ਦਈਏ, ਇਹੋ ਜਿਹਾ ਫਜ਼ੂਲ ਖਰਚਾ ਨਾ ਕਰੀਏ ਜਿਹਦੇ ਨਾਲ ਜਿਹੜਾ ਹੈ ਅਸੀਂ ਥੋੜਾ ਜਿਹਾ ਸਮਾਂ ਤੇ ਅਸੀਂ ਸਮਾਜ ਨੂੰ, ਰਿਸ਼ਤੇਦਾਰਾਂ ਨੂੰ ਇਹ ਦੱਸਣ ਵਿੱਚ ਬੜੀ ਮਹਿਸੂਸ ਕਰਦੇ ਹਾਂ ਕਿ ਇੰਨੇ ਲੱਖ ਰੁਪਈਆ ਕੁੜੀ ਦੇ ਵਿਆਹ ਦੇ ਉੱਤੇ ਲਾ ਦਿੱਤਾ, ਇੰਨੇ ਲੱਖ ਮੁੰਡੇ ਦੇ ਵਿਆਹ ਤੇ ਲਾ ਦਿੱਤਾ। ਪਰ ਜਦੋਂ ਜਿਹਨਾਂ ਕੋਲ ਫੜੇ ਹੁੰਦੇ ਆ ਉਹ ਘਰ ਲੈਣ ਵਾਸਤੇ ਆਉਂਦੇ ਆ ਤੇ ਉਹ ਪਰਦਾ ਸਾਰਾ ਚੱਕਿਆ ਜਾਂਦਾ, ਕਿਉਂਕਿ ਇਹਨਾਂ ਦਾ ਕੋਈ ਲੈਂਡਲਾਰਡ ਨਹੀਂ, ਵਿਰਲੇ ਵਿਰਲੇ ਹੁੰਦੇ ਆ। ਪਰ ਗਰੀਬ ਨੂੰ ਤਗੜੇ ਮਗਰ ਦੇਖ ਕੇ ਵੀ ਜਿਹੜਾ ਹੈ ਕਈ ਵਾਰ ਕਰਨਾ ਪੈਂਦਾ। ਤੇ ਕਈ ਵਾਰ ਸਾਡੇ ਬਾਹਰੋਂ ਆਏ ਜਿਹੜੇ ਵੀਰ ਹੁੰਦੇ ਆ, ਉਹ ਵੀ ਕਹਿੰਦੇ ਆ ਕਿ ਭਾਈ ਅਸੀਂ ਜਿਹੜਾ ਹੈ ਸਾਦਾ ਵਿਆਹ ਕਰਨਾ, ਲੈਣਾ ਕੁਛ ਨਹੀਂ ਪਰ ਪੈਲਸ ਵਧੀਆ ਬੁੱਕ ਕਰ ਦਿਓ। ਉਹਦੇ ਵਿੱਚ ਹੀ 10-15 ਲੱਖ ਰੁਪਏ ਲਵਾ ਦਿੰਦੇ ਆ, ਹਜੇ ਲੈਣਾ ਕੁਛ ਨਹੀਂ। ਸੋ ਇਹੋ ਜਿਹੀ ਜਿਹੜੀ ਸਾਦਗੀ ਆ ਉਹ ਵੀ ਜਿਹੜੀ ਹੈ ਕਈ ਵਾਰ ਗਰੀਬ ਦੇ ਤੇ ਜੋੜਾਂ 'ਚ ਬਹਿ ਜਾਂਦੀ ਹੈ। ਸੋ ਇਸ ਵਾਸਤੇ ਸਾਨੂੰ ਸੱਚੀ ਮੁੱਚੀ ਸਾਦੇ ਜਿਹੜਾ ਹੈ ਢੰਗ ਦੇ ਨਾਲ ਜਿਹੜੇ ਹੈ ਵਿਆਹ ਸ਼ਾਦੀਆਂ ਕਰਨੇ ਚਾਹੀਦੇ ਆ, ਜਿਹਦੇ ਨਾਲ ਜੇ ਉਹੀ ਪੈਸਾ ਅਸੀਂ ਬੱਚੀ ਨੂੰ ਦਈਏ ਜਾਂ ਕਿਸੇ ਬੱਚੇ ਨੂੰ ਦਈਏ, ਕਿਸੇ ਕਾਰਜ ਦੇ ਵਿੱਚ ਸਹੀ ਚ ਲੱਗ ਜਾਵੇ, ਉਹ ਜਿਹੜਾ ਹੈ ਜੀਵਨ ਦੇ ਵਿੱਚ ਕਿਤੇ ਕੰਮ ਆ ਸਕਦਾ, ਕਿਤੇ ਰਿਲੀਫ ਦੇ ਸਕਦਾ ਪਰਿਵਾਰ ਨੂੰ। ਪਰ ਜਿਹੜਾ ਪੈਸਾ ਅਸੀਂ ਸ਼ਰਾਬਾਂ ਤੇ ਲੁਟਾਉਂਦੇ ਆ, ਹੋਰ ਇਹੋ ਜਿਹੇ ਜਿਹੜੇ ਕਾਰਜ ਕਰਦੇ ਆ ਜਿਨ੍ਹਾਂ ਦੇ ਉੱਤੇ ਜਿਨ੍ਹਾਂ ਦਾ ਵਿਆਹ ਦੇ ਨਾਲ ਕੋਈ ਤਾਲੁਕ ਨਹੀਂ ਹੁੰਦਾ। ਸੋ ਜਿੰਨੇ ਰਿਸ਼ਤੇਦਾਰ ਸਾਕ ਸੰਬੰਧੀ ਇਕੱਠੇ ਹੁੰਦੇ ਆ, ਇਹ ਇਸੇ ਵਾਸਤੇ ਇਕੱਠੇ ਹੁੰਦੇ ਆ ਕਿ ਮਹਾਰਾਜ ਦੇ ਚਰਨਾਂ ਵਿੱਚ ਬੈਠ ਕੇ ਅਰਦਾਸ ਕਰੀਏ ਕਿ ਪਾਤਸ਼ਾਹ ਇਸ ਵਿਆਹ ਨੂੰ ਸਫਲ ਕਰਨ, ਇਸ ਭਾਗੀ ਜੋੜੀ ਨੂੰ ਜੀਵਨ ਦੇ ਵਿੱਚ ਤਰੱਕੀਆਂ ਬਖਸ਼ਣ। ਪਰ ਅਸੀਂ ਦੇਖਿਆ ਬਹੁਤ ਜ਼ਿਆਦਾ ਵਿਆਹਾਂ ਦੇ ਉੱਤੇ ਜਾ ਕੇ, ਖਾਸ ਕਰਕੇ ਪੰਜਾਬ ਦੇ ਵਿੱਚ ਪੈਲਸਾਂ ਦੇ ਵਿੱਚ ਪੈਲਸ ਪੂਰੇ ਫੁੱਲ ਹੁੰਦੇ ਆ ਤੇ ਜਿੱਥੇ ਆਨੰਦ ਕਾਰਜ ਕਰਨੇ ਹੁੰਦੇ ਆ ਉੱਥੇ ਤਕਰੀਬਨ 5 ਜਾਂ 7 ਜਾਂ 10 ਬੰਦੇ ਬੈਠੇ ਹੁੰਦੇ ਆ। 5-7 ਬੰਦੇ ਲੜਕੀ ਵੱਲੋਂ ਹੁੰਦੇ ਆ, 5-7 ਬੰਦੇ ਮੁੰਡੇ ਵੱਲੋਂ ਹੁੰਦੇ ਆ ਤੇ ਬਾਕੀ ਸਾਰਾ ਪੈਲਸ ਦੇ ਵਿੱਚ ਹੀ ਰੌਲਾ ਪੈ ਰਿਹਾ ਹੁੰਦਾ। ਉੱਥੇ ਹੀ ਜਿਹੜੇ ਹੈ ਬਹੁਤ ਕੁਛ ਇਹੋ ਜਿਹਾ ਦੌਰ ਚੱਲ ਰਿਹਾ ਜਿਹਨਾਂ ਦਾ ਵਿਆਹ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ। ਸੋ ਇਸ ਵਾਸਤੇ ਜਿਹੜਾ ਹੈ ਅਸਲ ਵਿੱਚ ਤਾਂ ਵਿਆਹ ਦਾ ਮਕਸਦ ਆ ਕੋਈ ਚਾਰ ਲਾਵਾਂ ਦਾ ਪਾਠ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਿੰਨੇ ਵੀ ਸਾਕ ਸੰਬੰਧੀ ਆਏ ਆ ਉਹ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਨ, ਬੇਨਤੀਆਂ ਕਰਨ ਕਿ ਪਾਤਸ਼ਾਹ ਇਹ ਕਾਰਜ, ਇਹ ਇਹਨਾਂ ਦਾ ਜੀਵਨ, ਗ੍ਰਸਤ ਜੀਵਨ ਜਿਹੜਾ ਹੈ ਉਹ ਖੁਸ਼ੀਆਂ ਭਰਿਆ ਹੋਵੇ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨ ਕਿ ਇਹਨਾਂ ਦਾ ਜੀਵਨ ਗੁਰੂ ਦੇ ਲੇਖੇ ਲੱਗੇ, ਨੇਕ ਕਾਰਜ ਕਰਨ, ਜੀਵਨ ਦੇ ਵਿੱਚ ਜਿਸ ਮਕਸਦ ਵਾਸਤੇ ਦੁਨੀਆ ਤੇ ਆਏ ਆ ਉਹ ਮਕਸਦ ਪੂਰਾ ਕਰਨ। ਸੋ ਅਸਲ ਵਿੱਚ ਤਾਂ ਸਾਕ ਸੰਬੰਧੀ ਰਿਸ਼ਤੇਦਾਰ ਇਸੇ ਕਰਕੇ ਹੀ ਸੱਦੇ ਜਾਂਦੇ ਆ, ਪਰ ਜਿਹੜਾ ਸਾਡੇ ਸਮਾਜ ਦਾ ਵਰਤਾਰਾ ਜਿਹੜਾ ਹੈ, ਅੱਗੇ ਬਰਾਤਾਂ ਵੀ ਜਾਂਦੀਆਂ ਸੀ, ਇਸੇ ਕਰਕੇ ਸੱਦੀਆਂ ਜਾਂਦੀਆਂ ਸੀ ਕਿ ਉਸ ਵੇਲੇ ਕਾਰਾਂ ਨਹੀਂ ਸੀ, ਟਰੱਕ ਨਹੀਂ ਸੀ, ਬੱਸਾਂ ਨਹੀਂ ਸੀ, ਤੁਰ ਕੇ ਜਾਂਦੇ ਸੀ, ਗੱਡੇ ਗੱਡੀਆਂ ਤੇ ਜਾਂਦੇ ਸੀ ਕਿ ਨਾਲ 10 ਬੰਦੇ ਹੋਣਗੇ, 20 ਬੰਦੇ ਹੋਣਗੇ ਤੇ ਕੋਈ ਰਾਹ ਵਿੱਚ ਲੁੱਟ ਹੀ ਨਾ ਲਵੇ। ਅਸਲ ਵਿੱਚ ਬਰਾਤਾਂ ਦਾ ਇਹੀ ਕਾਰਨ ਸੀ। ਪਰ ਹੁਣ ਜਿਹੜਾ ਹੈ ਬਰਾਤਾਂ ਜਿਹੜੀਆਂ ਹੈ, ਕਿਸੇ ਦੀ 500 ਹੁੰਦੀ ਹੈ, ਕਿਸੇ ਦੀ 700 ਹੁੰਦੀ ਹੈ। ਲੋਕਾਂ ਨੇ ਤਾਂ ਕੀ ਲੁੱਟਣਾ, ਆਪਣੇ ਆਪ ਹੀ ਲੁੱਟੇ ਜਾਂਦੇ। ਹੋਟਲਾਂ ਵਾਲੇ ਜਿਹੜਾ ਹੈ ਉਹ ਸਾਰਾ ਕੁਝ ਕਰ ਦਿੰਦੇ ਆ, ਰਸਤੇ ਵਿੱਚ ਲੁੱਟਣ ਵਾਲੀ ਗੱਲ ਤਾਂ ਰਹਿ ਨਹੀਂ ਜਾਂਦੀ। ਸੋ ਇਸ ਵਾਸਤੇ ਅਸੀਂ ਤਾਂ ਬੇਨਤੀ ਕਰਾਂਗੇ, ਬਹੁਤ ਧੰਨਵਾਦ ਕਰਦੇ ਅਸੀਂ ਗੁਰਮੁਖ ਪਰਿਵਾਰਾਂ ਦਾ, ਜਿਹੜੇ ਬੜੇ ਸਾਦੇ ਢੰਗ ਦੇ ਨਾਲ ਜਿਹੜੇ ਹੈ ਦੋਨੋਂ ਪਰਿਵਾਰ ਹੀ ਇਹ ਵਿਆਹ ਕਰ ਰਹੇ ਆ। ਭਾਈ ਹਾਕਮ ਸਿੰਘ ਜੋ ਵਿਦੇਸ਼ ਬੈਠੇ ਆ, ਹਰਨੇਕ ਸਿੰਘ, ਕਾਕਾ ਦਲਜੀਤ ਸਿੰਘ, ਤਕਰੀਬਨ ਜਿਹੜਾ ਹੈ ਪਿਛਲੇ 10 12 ਸਾਲਾਂ ਤੋਂ ਇਹ ਲਗਾਤਾਰ ਸੇਵਾ ਦੇ ਵਿੱਚ ਇਹ ਪਰਿਵਾਰ ਲੱਗਾ ਹੋਇਆ ਤੇ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਬੜਾ ਨੇਕ ਪਰਿਵਾਰ ਆ ਤੇ ਗੁਰੂ ਪਾਤਸ਼ਾਹ ਨੇ ਕੋਈ ਕਸਰ ਵੀ ਨਹੀਂ ਛੱਡੀ ਤੇ ਹਰ ਤਰ੍ਹਾਂ ਦੀ ਬਖਸ਼ਿਸ਼ ਇਹਨਾਂ ਇਸ ਪਰਿਵਾਰ ਦੇ ਉੱਤੇ ਆ। ਤੇ ਇਹ ਮਾਲਕ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਆ ਕਿ ਇਹ ਪਰਿਵਾਰ ਇਸੇ ਤਰ੍ਹਾਂ ਹੀ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜਿਆ ਰਹੇ। ਦੋਨਾਂ ਪਰਿਵਾਰਾਂ ਨੂੰ ਅੱਜ ਦੇ ਸਮਾਗਮ ਦੀ ਲੱਖ ਲੱਖ ਵਧਾਈ। ਮਹਾਂਪੁਰਸ਼ ਸੰਤ ਬਾਬਾ ਦਇਆ ਸਿੰਘ ਜੀ ਗੁਰਦੁਆਰਾ ਟਾਹਲੀ ਸਾਹਿਬ ਵਾਲੇ, ਉਹਨਾਂ ਨੂੰ ਜੀ ਆਇਆਂ ਕਹਿੰਦੇ, ਧੰਨਵਾਦ ਕਰਦੇ ਨੇ ਦੋਨਾਂ ਪਰਿਵਾਰਾਂ ਵੱਲੋਂ ਤੇ ਸਾਰੀ ਸੰਗਤ ਦਾ। ਰਿਸ਼ਤੇਦਾਰ ਸਾਡੇ ਵਲੈਤੀ ਵੀਰ ਅਮਰੀਕਾ ਤੋਂ, ਹੋਰ ਵੱਖ-ਵੱਖ ਮੁਲਕਾਂ ਤੋਂ ਆਏ ਬੈਠੇ ਆ। ਅਸੀਂ ਇਹਨਾਂ ਨੂੰ ਵੀ ਬੇਨਤੀ ਕਰਾਂਗੇ, ਭਾਈ ਜਦੋਂ ਤੁਸੀਂ ਵੀ ਕਰਦੇ ਇੱਥੇ ਆਣ ਕੇ ਸਾਦਾ ਜਿਹਾ ਕੰਮ ਰੱਖਿਆ ਕਰੋ ਤਾਂ ਕਿ ਸਾਡੇ ਗਰੀਬਾਂ ਦਾ ਵੀ ਜਿਹੜਾ ਹੈ ਉਹ ਭਲਾ ਹੋ ਸਕੇ। ਸੋ ਇਹ ਹਰ ਇੱਕ ਵਲੈਤੀਆ ਨਹੀਂ ਇਹੋ ਜਿਹਾ ਹੁੰਦਾ, ਬਹੁਤ ਇਹੋ ਜਿਹੇ ਜਾਗਰੂਕ ਇਨਸਾਨ ਆ ਜਿਹੜੇ ਇੱਥੇ ਆਣ ਕੇ ਦੂਸਰਿਆਂ ਨੂੰ ਮਿਸਾਲ ਪੈਦਾ ਕਰਦੇ ਆ। ਤੇ ਜੇ ਵੱਡੇ ਲੋਕ, ਪੈਸੇ ਵਾਲੇ ਲੋਕ ਸਾਦਗੀ ਨੂੰ ਅਪਣਾ ਲੈਣ ਤੇ ਗਰੀਬਾਂ ਦਾ ਉਦਾਂ ਹੀ ਬੁੱਤਾ ਲੱਗਦਾ, ਗਰੀਬਾਂ ਨੂੰ ਉਦਾਂ ਹੀ ਆਸਰਾ ਮਿਲਦਾ, ਗਰੀਬ ਸਾਦਾ ਕਰਨ ਵਿੱਚ ਖੁਸ਼ੀ ਮਹਿਸੂਸ ਕਰਦੇ ਆ। ਤੇ ਕਈ ਵਾਰ ਵੱਡਿਆਂ ਦੇ ਲਏ ਹੋਏ ਪੰਗੇ ਆਮ ਗਰੀਬ ਵਾਸਤੇ ਇੱਕ ਬਹੁਤ ਵੱਡਾ ਜਿਹੜਾ ਉਹ ਸਿਰਦਰਦੀ ਬਣ ਜਾਂਦੇ ਆ। ਸੋ ਇਹ ਵੀ ਇੱਕ ਅਸੀਂ ਕਹਿੰਦੇ ਸਮਾਜ ਦੀ ਸੇਵਾ ਹੀ ਆ ਜੇ ਅਸੀਂ ਸਾਦਗੀ ਨੂੰ ਅਪਣਾ ਲਈਏ। ਸਾਦਾ ਇਨਸਾਨ, ਸਾਦਾ ਕਾਰਜ, ਸਾਦੇ ਸੋਚ ਜਿਹੜੀ ਆ ਉਹ ਕਿਸੇ ਨਾਲੋਂ ਘੱਟ ਨਹੀਂ ਹੁੰਦੀ, ਉਹ ਕਿਤੇ ਉਹਦਾ ਜਿਹੜੇ ਰਿਜ਼ਲਟ ਵਧੀਆ ਆਉਂਦੇ ਆ। ਸੋ ਇਸ ਵਾਸਤੇ ਗੁਰੂ ਪਾਤਸ਼ਾਹ ਨੇ ਵੀ ਸਾਨੂੰ ਇਹ ਉਪਦੇਸ਼ ਦਿੱਤਾ, ਭਾਈ ਚਾਦਰ ਦੇਖ ਕੇ ਪੈਰ ਪਸਾਰੋ, ਆਪਣਾ ਓਨਾ ਕੁ ਕਾਰਜ ਕਰੋ ਜਿੰਨਾ ਕਿ ਸਾਡਾ ਵਿੱਤ ਆ। ਦਾਨ ਵਿੱਤ ਸਮਾਨ, ਵਿੱਤ ਅਨੁਸਾਰ ਦੇਖ ਕੇ ਕੋਈ ਕਾਰਜ ਕਰਦੇ ਆ। ਚਲੋ ਕਿਸੇ ਕੋਲ ਕੋਈ ਜ਼ਿਆਦਾ ਆਪਣੇ ਬੱਚਿਆਂ ਨੂੰ, ਧੀਆਂ ਨੂੰ, ਪੁੱਤਰਾਂ ਨੂੰ ਦੇਣਾ ਕੋਈ ਗੁਨਾਹ ਨਹੀਂਗਾ, ਦਾਨ ਕਰਨਾ ਕੋਈ ਗੁਨਾਹ ਨਹੀਂ, ਪਰ ਜਦੋਂ ਅਸੀਂ ਜਿਹੜਾ ਹੈ ਪੈਲੀਆਂ ਜਿਹੜੀਆਂ ਹੈ ਵੇਚ ਕੇ ਪੈਸੇ ਵਿਆਜੀ ਲੈ ਕੇ ਇਹੋ ਜਿਹੇ ਕਾਰਜ ਕਰਦੇ ਆ, ਉਹ ਫਿਰ ਵਰਦਾਨ ਨਹੀਂ, ਉਹ ਕੋਈ ਜਿਹੜਾ ਫਲ ਨਹੀਂ ਉਹਦਾ ਮਿਲਦਾ, ਸਗੋਂ ਇੱਕ ਸਰਾਪ ਬਣ ਜਾਂਦਾ। ਇਹੋ ਜਿਹੀਆਂ ਚੀਜ਼ਾਂ ਤੋਂ ਬਚੋ। ਅਸੀਂ ਬਹੁਤ ਬਹੁਤ ਤੁਹਾਡਾ ਦੋਨਾਂ ਪਰਿਵਾਰਾਂ ਦਾ ਧੰਨਵਾਦ ਕਰਦੇ ਹਾਂ, ਗੁਰੂ ਮਹਾਰਾਜ ਦਾ ਹਿਰਦੇ 'ਚ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿਰਪਾ ਕੀਤੀ, ਮਿਹਰ ਕੀਤੀ, ਗੁਰਮੁਖ ਪਰਿਵਾਰ ਨੂੰ ਅਸੀਸਾਂ ਦੇਣ ਵਾਸਤੇ, ਬਖਸ਼ੀਸ਼ਾਂ ਦੇਣ ਵਾਸਤੇ ਸਤਿਗੁਰਾਂ ਦੇ ਚਰਨ ਪਾਏ ਆ। ਪਾਤਸ਼ਾਹ ਕਿਰਪਾ ਕਰਨੇ, ਅਸੀਸਾਂ ਤੇ ਬਖਸ਼ੀਸ਼ਾਂ ਇਸੇ ਤਰ੍ਹਾਂ ਹੀ ਗੁਰੂ ਪਾਤਸ਼ਾਹ ਦੀਆਂ ਮਿਲਦੀਆਂ ਰਹਿਣ ਤੇ ਗੁਰਸੰਗਤਾਂ ਲਾਹਾ ਪ੍ਰਾਪਤ ਕਰਦੀਆਂ ਰਹਿਣ। ਸਾਰੀ ਗੁਰਸੰਗਤ ਦਾ ਹਿਰਦੇ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਆਇਓ ਮੁੰਡਾ ਨਾਲ ਫੋਟੋ ਕਰਾ ਲਓ। ਹਾਂਜੀ ਬਾਬਾ ਜੀ, ਭਾਈ ਨਾਲ, ਭਾਈ ਨਾਲ। ਥੋੜਾ ਨਾਲ ਬਾਬੇ ਥੋੜਾ ਕਰਾ ਲਓ।